ਚਲੋ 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 ਚਲੋ। ਰਸ਼ ਬਹੁਤ ਆ ਨਾ ਯਾਰ ਕਾਲੀ, ਬਹੁਤ ਜ਼ਿਆਦਾ ਰਸ਼ ਹੈ ਯਾਰ। ਕਾਲੀ, ਕੀ ਇਹ ਸਹੀ ਹੈ ਯਾਰ ਵੀ ਪੈਸੇ ਦੇ ਕੇ ਪਹਿਲਾਂ ਮੱਥਾ ਟਿਕਾਉਣਾ?
ਮੈਂ ਗਲਤ ਕਹਿੰਦਾ।
ਹੈਂ?
ਮੈਂ ਗਲਤ ਕਹਿੰਦਾ।
ਮੈਂ ਵੀ ਗਲਤ ਮੰਨਦਾ ਯਾਰ, ਹਨਾ, ਇਹ ਪੈਸੇ ਲੈ ਕੇ, ਹਨਾ।
ਬਾਈ ਜੀ, ਪਤਾ ਕੀ ਹੈ?
ਹਾਂ।
ਇੱਕ ਨਾ ਸਿਰਫ ਆਹੀ ਮੰਦਰ ਹੈ ਜਿਹੜਾ ਪ੍ਰਾਈਵੇਟ ਪੰਡਤਾਂ ਦੇ ਹੱਥ ਹੈ।
ਹਾਂ।
ਪ੍ਰਾਈਵੇਟ ਪੰਡਤਾਂ ਹਾਂ, ਇਹ ਪ੍ਰਾਈਵੇਟ ਪੰਡਤਾਂ ਦੀ ਪ੍ਰਾਪਰਟੀ ਹੈ ਇਹ।
ਅੱਛਾ।
ਹਾਂ, ਇਹ ਕੋਈ ਸੰਸਥਾ
ਜਿਵੇਂ ਯਾਰ ਮੇਰੀ ਗੱਲ ਸੁਣ, 500 ਹੈ ਹਨਾ, 500 ਚ ਤੀਜੀ ਲਾਈਨ 'ਚ ਖੜ ਕੇ ਮੱਥਾ ਟਿਕਾਉਂਦੇ ਆ, 1100 ਚ ਆਪਾਂ ਨੂੰ ਜਮਾਂ ਮੂਹਰੇ ਖੜਾਤਾ, ਨਾਲੇ 1 ਮਿੰਟ ਨਹੀਂ ਵੱਧ ਲੱਗਿਆ ਆਪਾਂ ਨੂੰ। ਬਾਈ, ਇਹ 500 ਚ ਤੀਜੀ ਲਾਈਨ 'ਚ ਖੜਾਉਂਦੇ ਆ, ਉਹ ਮੱਥਾ ਟੇਕਣ ਲਾਈਨਾਂ 'ਚ ਲੱਗੋ, ਤੇ 1100 ਚ ਅੱਗੇ, ਹਨਾ ਕਾਲੀ? 1100 ਦਿੱਤਾ ਆਪਾਂ।
ਹਾਂਜੀ, ਹਾਂ।
1100 ਚ ਜਮਾਂ ਅੱਗੇ ਜਾ ਕੇ ਮੱਥਾ ਟੇਕੋ। ਐ ਆ ਬਾਈ, ਇੱਥੇ ਕੰਮ ਐ ਚੱਲਦਾ। ਹਾਂ, ਗਲਤ ਹੈ ਵੈਸੇ, ਹਨਾ, ਜਮਾਂ ਸਹੀ ਕੰਮ ਨਹੀਂ ਗਾ ਇਹ। ਰਸ਼ ਬਹੁਤ ਹੈ।
ਫਿਰ ਵੇਖੋ, ਕੋਈ ਸਹੂਲਤ ਹੈਗੀ ਹੈ?
ਹਾਂ, ਕੋਈ ਨਹੀਂ, ਕੋਈ ਵੀ ਨਹੀਂ, ਕੋਈ ਚੀਜ਼ ਦੀ ਸਹੂਲਤ ਨਹੀਂ। ਬਸ ਪੈਸਾ ਬਾਈ, ਹਨਾ, ਪੈਸਾ ਬਣੀ ਜਾਂਦਾ ਹੈ। ਚਲੋ।
ਲੈ ਲਓ ਪੈਸੇ, ਸਹੂਲਤ ਵੀ ਦਿਓ ਨਾ।
ਹਾਂ, ਉਹ ਜਿਹੀਆਂ ਸਹੂਲਤਾਂ ਵੀ ਦਿਓ, ਇਹ ਗੱਲ ਸਹੀ ਹੈ।
ਹੁਣ ਗੁਰਦੁਆਰੇ ਜਾ ਵੜੋ ਤੁਸੀਂ।
ਹਾਂ।
ਲੰਗਰ 24 ਘੰਟੇ ਲੱਗਣਾ।
ਚੱਲਦਾ ਬਾਈ।
ਚੱਲਦਾ।
ਹਾਂ।
ਤੁਸੀਂ 2 ਰੁਪਏ ਮੱਥਾ ਟੇਕੋ ਚਾਹੇ 200 ਟੇਕੋ।
ਲਓ ਜੀ, ਨਾਰੀਅਲ ਤੇ ਉੱਥੇ ਬੰਨ੍ਹਦੇ ਆ ਪੇੜ ਤੇ, ਉਸ ਤੇ। ਚਲੋ। ਇਹਦੇ ਤੇ ਬੰਨ੍ਹਦੇ ਆ ਜੀ ਨਾਰੀਅਲ ਤੇ ਖੰਮਣੀ, ਸੋਏ ਖੰਮਣੀ, ਸੋਏ ਨਾਰੀਅਲ ਨਹੀਂ, ਜਿਵੇਂ ਬੰਨ੍ਹੇ ਪਏ ਆ। ਦੇਖੋ, ਬਾਹਰ ਤਾਂ ਹੀ ਪੂਰਾ ਰਸ਼ ਆ, ਬੁਰਾ ਹਾਲ ਹੈ। ਪਰ ਇਹ ਸਭ ਤੋਂ ਗਲਤ ਗੱਲ ਇੱਕ ਹੀ ਲੱਗੀ ਬਾਈ, ਉਹੀ ਵੀ ਜਿਹੜਾ ਮਾੜਾ ਬੰਦਾ ਉਹ ਤਾਂ ਲਾਈਨਾਂ 'ਚ ਖੜੇ ਰਹੋ ਘੰਟਿਆਂ ਦੇ ਹਿਸਾਬ ਤੇ, ਜਿਹੜਾ ਪੈਸਿਆਂ ਵਾਲਾ ਬਈ ਉਹ ਅੱਗੇ ਜਾਓ, ਉਹਦੇ ਵਾਸਤੇ ਕੋਈ ਲਾਈਨ ਨਹੀਂ, ਕੁਛ ਨਹੀਂ। ਆਹ ਗਲਤ ਗੱਲ ਲੱਗੀ ਬਸ, ਹੋਰ ਬਾਕੀ ਸਭ ਸਹੀ ਹੈ। ਆਹ ਦੁਕਾਨਾਂ ਇੱਥੇ ਆਹ ਜਿੰਨੀਆਂ ਵੀ ਆ। ਆਹ ਬਾਹਰ ਰੋਡ ਆ ਗਈ। ਚਲੋ ਆਪਾਂ ਨਾਲ ਦਿਆਂ ਨੂੰ ਭਾਲ ਲਾਂ ਯਾਰ ਕਿੱਥੇ ਆ।